ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।
ਐਕਟਰ, ਡਾਇਰੈਕਟਰ, ਐਕਟਿਵਿਸਟ, ਵਹਿਣ ਦਾ ਸਫ਼ਰ, ਕਲਿੰਗਾ ਤੋਂ ਵਹਿਣ ਦਾ ਸਫ਼ਰ ਕਿੱਦਾਂ ਦੇਖਦੇ ਹੋ ਸਰ?
ਅਸਲ 'ਚ ਇਹ ਕਰਨ ਦੀ ਲੋੜ ਨਹੀਂ ਪੈਣੀ ਸੀ ਸਾਨੂੰ, ਜੇ ਸਾਡੇ ਸੋ ਕਾਲਡ ਲੀਡਰ ਜਾਂ ਪਾਰਟੀਆਂ ਜਾਂ ਪੰਜਾਬ ਨੂੰ ਬਚਾਉਣ ਵਾਲੇ ਕੁਝ ਕਰ ਲੈਂਦੇ ਤਾਂ। ਅੱਜ ਅਸੀਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ 'ਚ ਅਰਦਾਸ ਕਰਕੇ ਸ਼ੁਰੂ ਕਿਸ ਕੰਮ ਲਈ ਹੋ ਰਹੇ ਹਾਂ? ਇਸ ਕੰਮ ਲਈ ਕਿ ਪੰਜਾਬ ਦੇ ਪਾਣੀ ਨੂੰ ਬਚਾਇਆ ਜਾ ਸਕੇ। ਪਾਣੀ ਕਿਉਂ? ਕਿਉਂਕਿ ਸਾਡੇ ਕੋਲੇ ਸਿਰਫ ਪਾਣੀ ਆ, ਹੋਰ ਕੁਝ ਵੀ ਨਹੀਂ, ਕੁਦਰਤੀ ਸੋਮਾ। ਔਰ ਵੈਸੇ ਵੀ ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਹੈ, ਪਿਤਾ ਦਾ ਦਰਜਾ ਇਸੇ ਲਈ ਦਿੱਤਾ ਹੈ। ਪਰ ਤੁਸੀਂ ਵੇਖਿਆ ਉੱਥੇ ਲੁਧਿਆਣੇ ਕੀ ਹੋਇਆ? ਤਿੰਨ ਸੈਂਟਰਾਂ ਨੂੰ ਬੰਦ ਕਰਨ ਲਈ ਜੇ ਸਰਕਾਰ ਇੰਨੀ ਅੜ ਗਈ, ਤਾਂ ਤੁਸੀਂ ਸੋਚੋ ਇਹੋ ਜਿਹੇ 2000 ਸੈਂਟਰ ਹੋਰ ਨੇ ਪੂਰੇ ਪੰਜਾਬ 'ਚ, ਜਿਹਦੇ ਨਾਲ ਪੰਜਾਬ ਦਾ ਸਰਫੇਸ ਦਾ ਪਾਣੀ ਤੇ ਧਰਤੀ ਹੇਠਲਾ ਪਾਣੀ ਉਹ ਖਰਾਬ ਹੋ ਰਹੇ ਨੇ। ਜੇ ਉਹ ਖਰਾਬ ਹੋ ਰਹੇ ਨੇ ਤਾਂ ਉਹਨੂੰ ਰੋਕਾਂਗੇ ਨਹੀਂ? ਜੇ ਪੰਜਾਬ ਦਾ ਪਾਣੀ ਬਰਬਾਦ ਹੋ ਕੇ ਸਿਹਤ ਬਣਾਉਣ ਦੀ ਬਜਾਏ ਕੈਂਸਰ ਦੇ ਰਿਹਾ ਹੈ, ਤਾਂ ਆਪਾਂ ਰੋਕਾਂਗੇ ਨਹੀਂ? ਅੱਜ ਅਸੀਂ ਉਹਨਾਂ 2000 ਸੈਂਟਰਾਂ ਨੂੰ ਬੰਦ ਕਰਵਾ ਸਕੀਏ ਔਰ ਸਰਕਾਰ ਉਸ ਤੇ ਕੁਝ ਕਾਰਵਾਈ ਕਰ ਪਾਵੇ, ਲੋਕਾਂ ਨੂੰ ਦੱਸਣ ਨਿਕਲੇ ਆ। ਸ਼ੁਰੂਆਤ ਇੱਥੋਂ ਕਰ ਰਹੇ ਹਾਂ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਅਰਦਾਸ ਕਰਕੇ ਨੰਗਲ, ਰੋਪੜ ਤੇ AnandpurSahib ਦੇ ਸਾਰੇ ਪਿੰਡਾਂ 'ਚ ਜਾਵਾਂਗੇ ਔਰ ਉਹਨਾਂ ਨੂੰ ਦੱਸਾਂਗੇ ਕਿ ਇਹ ਤੁਹਾਡੇ ਲਈ ਸਭ ਤੋਂ ਜ਼ਰੂਰੀ ਮੁੱਦਾ ਹੈ। ਜੇ ਸਰਕਾਰ ਨਹੀਂ ਮੰਨਦੀ ਤਾਂ ਤੁਸੀਂ ਉਹਨਾਂ ਨੂੰ ਮਨਾਓ, ਕਿਉਂਕਿ ਸਰਕਾਰਾਂ ਉੱਤੋਂ ਨਹੀਂ ਡਿੱਗਦੀਆਂ, ਸਰਕਾਰਾਂ ਲੋਕ ਹੀ ਬਣਾਉਂਦੇ ਨੇ। ਤੇ ਜੇ ਲੋਕਾਂ ਦੀ ਭਲਾਈ ਨਹੀਂ ਕਰਨਗੇ ਤਾਂ ਫਿਰ ਆਪਾਂ ਨਹੀਂ ਬੋਲਾਂਗੇ?
ਪਾਣੀ ਬਚਾਉਣ ਨਾਲ ਪੰਜਾਬ ਬਚ ਜੂ ਮਾਨ ਸਾਹਿਬ?
ਵੇਖੋ, ਇੱਕ ਮੁੱਦੇ ਨਾਲ ਪੰਜਾਬ ਨਹੀਂ ਬਚਦਾ। ਜਿਵੇਂ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਪੰਜਾਬ ਪੰਜਾਬੀਆਂ ਦਾ ਹੋਵੇ। ਅਸੀਂ ਜੂਝਦਾ ਪੰਜਾਬ ਵੇਲੇ 31 ਮੁੱਦੇ ਲੈ ਕੇ ਆਏ ਸੀ, ਕਿੰਨੇ ਕੁ ਲੋਕਾਂ ਤੱਕ ਪਹੁੰਚੇ? ਹੁਣ ਸਾਨੂੰ ਸਮਝ ਆਈ ਹੈ ਕਿ ਨਹੀਂ, 31 ਨਹੀਂ, ਇੱਕ ਇੱਕ, ਦੋ ਦੋ, ਤਿੰਨ ਤਿੰਨ ਇਹਨਾਂ ਨੂੰ ਦੱਸਦੇ ਜਾਵਾਂਗੇ ਔਰ ਇਹਨਾਂ ਨੂੰ ਦੱਸਾਂਗੇ ਕਿ ਇਹਦੇ ਨਾਲ ਬਚੂਗਾ।
31 ਪਰ ਮੈਂ ਮੁੱਦਿਆਂ ਤੱਕ ਫਿਰ ਜ਼ਿਆਦਾ ਟਾਈਮ ਨਹੀਂ ਲੱਗ ਜੂ ਜਿੱਦਾਂ ਇੱਕ ਇੱਕ ਕਰਦੇ ਦੱਸ?
ਯੈਸ, ਹੁਣ ਅਸੀਂ ਜਦੋਂ
ਪਾਣੀ ਬਾਰੇ ਲੋਕ ਜਾਗਰੂਕ ਹੈ, ਉਹਨਾਂ ਨੂੰ ਪਤਾ ਪਾਣੀ ਸਾਡਾ ਘਟ ਰਿਹਾ, ਤੇ ਹੁਣ ਵਹਿਣ ਦੇ ਨਾਲ ਕੀ ਲੋਕ ਜਾਗਰੂਕ ਹੋ ਜਾਣਗੇ ਜੀ?
ਨਹੀਂ, ਉਹਦੀ ਵਜ੍ਹਾ ਹੈ, ਸਿਰਫ ਤਿੰਨ ਸੈਂਟਰਾਂ ਬਾਰੇ, ਉਹ ਵੀ ਅਸੀਂ ਰੌਲਾ ਪਾ ਪਾ ਕੇ ਕਿ ਬੁੱਢੇ ਨਾਲੇ 'ਚ 10.5 ਕਰੋੜ ਲੀਟਰ ਪਾਣੀ ਉਹਨਾਂ ਤਿੰਨ ਸੈਂਟਰਾਂ ਤੋਂ ਪੈਂਦਾ, ਜਦ ਕਿ ਬੁੱਢੇ ਨਾਲੇ 'ਚ ਕੁੱਲ 60 ਤੋਂ 70 ਕਰੋੜ ਲੀਟਰ ਪਾਣੀ ਪੈਂਦਾ। ਪਰ ਕੀ ਅਸੀਂ ਤੁੰਗਟਾ ਨਾਲੀ ਭੁੱਲ ਜਾਂਗੇ? ਤੁੰਗਟਾ ਵਾਲੀ ਕੀ ਅਸੀਂ ਹੰਸਲਾ ਨਦੀ ਭੁੱਲ ਜਾਂਗੇ? ਕੀ ਅਸੀਂ ਇਹ ਸਾਰੇ ਸਰੋਤ ਜੋ ਪਾਣੀ ਨੂੰ ਗੰਦਾ ਕਰ ਰਹੇ ਨੇ, ਆ ਤੁਹਾਡੇ ਨੇੜੇ ਇੱਥੇ PACL ਹੈ, ਇਹਨੂੰ ਭੁੱਲ ਜਾਂਗੇ? ਕੀ ਇੱਥੇ ਪਾਣੀ ਦਾ ਸੱਤਿਆਨਾਸ਼ ਨਹੀਂ ਹੋ ਰਿਹਾ? ਆ ਮਾਈਨਿੰਗ ਨੂੰ ਭੁੱਲ ਜਾਂਗੇ? ਅਸੀਂ ਦੱਸਣ ਜਾ ਰਹੇ ਹਾਂ ਕਿ ਹਰ ਗੱਲ ਨਾਲ ਉਹਨਾਂ ਦਾ ਪਾਣੀ, ਉਹਨਾਂ ਦੀ ਪੰਜਾਬੀਅਤ, ਉਹਨਾਂ ਦੀ ਐਜੂਕੇਸ਼ਨ, ਉਹਨਾਂ ਦਾ ਮੈਡੀਕਲ, ਹਰ ਚੀਜ਼ ਦਾ ਸੱਤਿਆਨਾਸ਼ ਕਿਵੇਂ ਹੋ ਰਿਹਾ।
ਸਰਕਾਰ ਬਣ ਤੇ ਸਕਣਾ
ਰਾਜਨੀਤਿਕ ਸੱਤਾ ਹਾਸਲ ਕੀਤੇ ਤੋਂ ਬਿਨਾਂ ਇਹ ਤਮਾਮ ਜਿਹੜੇ ਮੁੱਦੇ ਆ ਉਹ ਸੋਸ਼ਲ ਲੈਵਲ ਤੇ ਅਚੀਵ ਕੀਤੇ ਜਾ ਸਕਦੇ?
ਸਕਦੇ।
ਇਹਦੀ ਨਾ ਇੱਕ ਪ੍ਰੋਬਲਮ ਹੈ, ਅਸੀਂ ਸਾਡੇ ਪੰਜਾਬ ਵਾਲੇ ਨਾ ਰਾਜਨੀਤਿਕ ਅਵੇਅਰਨੈਸ ਤਾਂ ਆ ਗਈ ਪਰ ਚੇਤਨਾ ਨਹੀਂ ਆਈ।
ਟਾਰਗੇਟ ਕਿੰਨੇ ਹੈ?
ਮੈਂ ਦੱਸਦਾ ਇਹ 'ਚ ਫਰਕ ਕੀ ਹੈ। ਸਾਨੂੰ ਲੱਗਦਾ ਜੇ ਇਹ ਗੱਲ ਕਰਾਂਗੇ ਤਾਂ ਅਸੀਂ ਰਾਜਨੀਤਿਕ ਹੈ, ਨਹੀਂ ਤਾਂ ਨਹੀਂ। ਮੈਨੂੰ ਦੱਸੋ ਕਿਹੜੀ ਗੱਲ ਰਾਜਨੀਤਿਕ ਨਹੀਂ ਹੁੰਦੀਗੀ? ਜੇ ਲੋਕ ਉਹਨਾਂ ਨੂੰ ਵੋਟ ਪਾਉਂਦੇ ਨੇ ਤਾਂ ਕੀ ਅਸੀਂ ਰਾਜਨੀਤਿਕ ਨਹੀਂ ਗੇ? ਅਸੀਂ ਆਨੇ ਹੈ ਕਿ ਜੇ ਲੋਕਤੰਤਰ 'ਚ ਕੋਈ ਵੀ ਗੱਲ ਕਰਵਾਉਣੀ ਹੈ ਤਾਂ ਉਹਨੂੰ ਲੋਕਾਂ ਦਾ ਮੁੱਦਾ ਬਣਾ ਦਿਓ। ਸਾਡਾ ਕੰਮ ਆ ਹੈ, ਅਸੀਂ ਉਹਨੂੰ ਲੋਕਾਂ ਦਾ ਮੁੱਦਾ ਬਣਾ ਰਹੇ ਹਾਂ ਔਰ ਇਹਨਾਂ ਪਾਰਟੀਆਂ ਨੂੰ ਮਜਬੂਰ ਕਰਾਂਗੇ ਕਿ ਗੱਲ ਮੰਨੋ।
ਮੇਰਾ ਸਵਾਲ ਇਹ ਹੈ, ਇਲੈਕਟੋਰਲ ਪੋਲਿਟਿਕਸ ਦੇ ਵਿੱਚ ਆਏ ਤੋਂ ਬਿਨਾਂ ਇਹ ਜਿਹੜੇ ਟਾਰਗੇਟ ਨੇ ਉਹ ਅਚੀਵ ਕੀਤੇ ਜਾ ਸਕਦੇ ਜਾਂ ਨਹੀਂ ਕੀਤੇ ਜਾ ਸਕਦੇ?
ਤੁਹਾਡੀ ਕੀ ਹੈ?
ਡੈਫੀਨਿਟਲੀ ਕੀਤੇ ਜਾ ਸਕਦੇ ਆ।
ਇਹਦਾ ਮਤਲਬ ਤੁਸੀਂ ਇਲੈਕਟੋਰਲ ਪੋਲਿਟਿਕਸ ਦਾ ਪਾਰਟ ਨਹੀਂ ਬਣੋਗੇ ਆਉਣ ਵਾਲੇ?
ਫਿਲਹਾਲ ਸਾਡਾ ਕੋਈ ਇਰਾਦਾ ਨਹੀਂ। ਅਸੀਂ ਆਣੇ ਆ ਇਹ ਮੁੱਦੇ ਪਾਰਟੀਆਂ ਚੱਕ ਲੈਣ, ਸਾਨੂੰ ਇਹ ਜਿਹੀ ਕਿਸੇ ਕੰਮ ਦੀ ਲੋੜ ਨਾ ਪਵੇ। ਅਸੀਂ ਆਹੀ ਕਹਿ ਰਹੇ ਹਾਂ ਇੰਨੇ ਚਿਰ ਦੇ ਕਿ ਇਹਨਾਂ ਮੁੱਦਿਆਂ ਨੂੰ ਕਿਉਂ ਨਹੀਂ ਬਣਾਉਂਦੇ ਤੁਸੀਂ? ਮੈਨੂੰ ਦੱਸੋ ਕਿ ਇਹ ਇਹਨਾਂ ਪਾਰਟੀਆਂ ਦਾ ਮੁੱਦਾ ਨਹੀਂ ਹੋਣਾ ਚਾਹੀਦਾ ਪਾਣੀ?
ਇਹ ਪਾਣੀ ਦਾ ਮੁੱਦਾ ਤੇ ਨਵਾਂ ਤਾਂ ਨਹੀਂ ਹੈ ਸਰ, ਜੇ ਬੁੱਢਾ ਗੱਲ ਦੀ ਗੱਲ ਕਰਾਂ, ਪੁਰਾਣੀ ਸਰਕਾਰ, ਉਸ ਤੋਂ ਪੁਰਾਣੀ ਸਰਕਾਰਾਂ, ਉਸ ਤੋਂ ਪੁਰਾਣੀਆਂ ਸਰਕਾਰਾਂ।
ਇਹ ਹੋਰ ਵੀ ਦੁੱਖ ਦੀ ਗੱਲ ਹੈ। ਮੈਂ ਨਾ ਇਹ ਹੋਰ ਵੀ ਦੁੱਖ ਦੀ ਗੱਲ ਹੈ ਕਿ ਇੰਨੇ ਚਿਰ ਦਾ ਮੁੱਦਾ ਫਿਰ ਵੀ ਨਹੀਂ ਕਰ ਰਹੇ ਕੁਛ। ਇਹ ਤਾਂ ਹੋਰ ਵੀ ਦੁੱਖ ਦੀ ਗੱਲ ਹੈ। ਆਹੀ ਤਾਂ ਅਸੀਂ ਕਹਿ ਰਹੇ ਕਿ ਇੰਨਾ ਪੁਰਾਣਾ ਮੁੱਦਾ, ਐਡਾ ਵੱਡਾ ਮੁੱਦਾ, ਲੋਕ ਮਰ ਗਏ, ਕੈਂਸਰ ਹੋ ਗਿਆ, ਕਾਲਾ ਪੀਲਾ ਹੋ ਗਿਆ।
ਉੱਥੇ ਕੰਮ ਚੱਲ ਰਿਹਾ, ਸੀਚੇਵਾਲ ਜੀ ਪਹੁੰਚੇ ਉੱਥੇ ਤਾਂ ਕੰਮ ਤਾਂ ਚੱਲ ਰਿਹਾ, ਸੀਚੇਵਾਲ ਜੀ ਲੱਗੇ ਹੋਏ ਉੱਥੇ ਪਾਣੀ ਚੱਲ, ਉਦੋਂ ਕਿਵੇਂ ਦੇਖਦੇ ਹੋ?
ਦੱਸ ਦਿੰਦਾ, ਤੁਹਾਨੂੰ ਹੋਵੇ ਕੈਂਸਰ ਤੇ ਮੈਂ ਕਹਾਂ ਕਿ ਆਹ ਲਓ ਸਿਰ ਦੁਖਦੇ ਦੀ ਗੋਲੀ, ਇਹ ਕਿਹੋ ਜਿਹਾ ਲੱਗੂਗਾ ਤੁਹਾਨੂੰ? ਅਸੀਂ ਉਹਨਾਂ ਤੋਂ ਇੱਕੋ ਸਵਾਲ ਪੁੱਛਦੇ ਹਾਂ ਕਿ ਜਿਸ ਕੈਮੀਕਲ ਨੂੰ ਕੋਈ STP, CTP clean ਨਹੀਂ ਕਰ ਸਕਦਾ, ਉਹ ਹੈਗਾ ਡਾਈਂਗ ਯੂਨਿਟ ਦਾ ਕੈਮੀਕਲ, ਜਿਹਦੇ ਬਾਰੇ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਹੈ, ਜਿਹਦੇ ਬਾਰੇ ਪੰਜਾਬ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਹੈ, ਜਿਹਦੇ ਬਾਰੇ ਸੈਂਟਰ ਦੀ ਐਨਵਾਇਰਮੈਂਟ ਮਿਨਿਸਟਰੀ ਕਹਿ ਰਹੀ ਕਿ ਸਾਡੇ ਨੋਰਮਸ ਫਾਲੋ ਨਹੀਂ ਹੋ ਰਹੇ, ਉਹਦੇ ਬਾਰੇ ਜੇ ਉਹ ਨਹੀਂ ਕਰ ਰਹੇ ਕੁਛ ਤਾਂ ਅਸੀਂ ਆਣੇ ਉਹਦਾ ਜਵਾਬ ਤਾਂ ਦਿਓ।
ਹੱਲ ਕੀ ਹੈ? ਹੁਣ ਤੁਸੀਂ ਅੱਜ ਇੱਥੋਂ ਸ਼ੁਰੂ ਕਰ ਰਹੇ ਹੋ ਵਹਿਣ, ਨੰਗਲ ਵੀ ਤੁਸੀਂ ਜਾਣਾ, ਕੀਰਤਪੁਰ ਸਾਹਿਬ ਵੀ ਜਿਹੜਾ ਸੀਵਰ ਦਾ ਪਾਣੀ ਉਹ ਸਤਲੁਜ ਦੇ ਵਿੱਚ ਪੈ ਰਿਹਾ।
ਮਾ ਇੱਕ ਮਿੰਟ, ਨੰਗਲ ਵੀ ਪੈ ਰਿਹਾ।
ਹੱਲ ਕੀ ਹੈ? ਮੇਰਾ ਤਾਂ ਫਿਰ ਉਹੀ ਸਵਾਲ ਹੈ, ਪੋਲੀਟੀਕਲ ਜਦੋਂ ਤੁਸੀਂ ਇਲੈਕਟੋਰਲ ਪੋਲਿਟਿਕਸ ਦਾ ਪਾਰਟ ਨਹੀਂ ਬਣਦੇ ਹੋ ਉਦੋਂ ਤੱਕ ਤਾਂ ਇਹ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਪਰ ਹੈ ਹੀ ਹੈ।
ਸਰ ਮੈਨੂੰ ਇੱਕ ਗੱਲ ਦੱਸੋ, ਸਾਡੇ ਘਰੇ ਚੋਰੀ ਹੁੰਦੀ ਹੈ, ਸਾਡੇ ਘਰੇ ਕੋਈ ਗਲਤ ਤਰ੍ਹਾਂ ਦੀ ਚੀਜ਼ ਹੁੰਦੀ ਹੈ, ਅਸੀਂ ਬੋਲਦੇ ਨਹੀਂ? ਬੋਲਦੇ ਆ ਨਾ, ਤੇ ਪੰਜਾਬ ਸਾਡਾ ਘਰ ਨਹੀਂ?
ਜੀ।
ਕੀ ਅਸੀਂ ਯਾਰ ਬੋਲਣ ਦਾ ਹੱਕ ਉਦੋਂ ਰੱਖਾਂਗੇ ਜਦੋਂ ਅਸੀਂ ਇਲੈਕਸ਼ਨ ਲੜਾਂਗੇ?
ਕੀ ਅਸੀਂ ਉਦੋਂ ਰੱਖਾਂਗੇ? ਅਸੀਂ ਆਹੀ ਤਾਂ ਗੱਲ ਕਹਿ ਰਹੇ ਹਾਂ ਕਿ 2000 ਸੈਂਟਰਾਂ ਨੇ ਸੱਤਿਆਨਾਸ਼ ਕਰਤਾ ਪਾਣੀ ਦਾ। ਮੈਨੂੰ ਦੱਸੋ, ਆਪਾਂ ਹਿਮਾਚਲ ਦੇ ਨਾਲ ਖੜੇ ਹਾਂ।
ਸੈਂਟਰ ਬੰਦ ਹੋ ਜੂਗੇ ਤਾਂ ਰੁਜ਼ਗਾਰ ਨਹੀਂ ਖਤਮ ਹੋ ਜੂ ਜੀ?
ਹਾਂਜੀ।
ਸੈਂਟਰਾਂ ਦਾ ਰੁਜ਼ਗਾਰ ਨਹੀਂ ਮਿਲ ਰਿਹਾ ਲੋਕਾਂ ਨੂੰ, ਪੰਜਾਬ ਦਾ ਰੁਜ਼ਗਾਰ ਕਿੱਥੇ ਜਾਊਗਾ?
ਮੈਂ ਦੱਸ ਦਿੰਦਾ, ਦੱਸ ਦਿੰਦਾ, ਮੈਂ ਦੱਸ ਦਿੰਦਾ ਤੁਹਾਨੂੰ।
ਰੁਜ਼ਗਾਰ ਕਿੱਦਾਂ ਆਊਗਾ ਫਿਰ?
ਮੈਨੂੰ ਇਹ ਦੱਸਿਓ ਜੇ ਸਾਡੇ ਜਿਹੜੀਆਂ ਫੈਕਟਰੀਆਂ ਇਹ ਪਹਿਲਾਂ ਤੋਂ ਯੂਰਪ ਨੇ ਸਾਥੋਂ ਸਿੱਖਿਆ ਜਾਂ ਅਸੀਂ ਉਹਨਾਂ ਤੋਂ ਬਾਅਦ ਫੈਕਟਰੀਆਂ ਬਣਾਈਆਂ? ਉਹਨਾਂ ਦੇ ਹੈ ਨਹੀਂ ਗੀਆਂ? ਤਾਮਿਲਨਾਡੂ 'ਚ ਹੈ ਨਹੀਂ ਜਿਹੜੀ ਡਰਾਈ ਫੈਕਟਰੀਆਂ ਲੈ ਆਏ ਆ, ਡਾਈਂਗ ਲੈ ਆਏ ਆ? ਅਸੀਂ ਕਦੋਂ ਕਹਿ ਰਹੇ ਹਾਂ ਬੰਦ ਕਰੋ? ਅਸੀਂ ਤਾਂ ਕਹਿ ਰਹੇ ਹਾਂ ਡਰਾਈ ਵਾਲੀ ਡਾਈਂਗ ਲੈ ਕੇ ਆਓ। ਔਰ ਮੈਨੂੰ ਇੱਕ ਦੱਸਿਓ ਜੀ, ਸਿਰਫ ਕੈਮੀਕਲ, ਅੱਜ ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ, ਇਹ ਫॉर ਕਾਈਂਡ ਇਨਫੋਰਮੇਸ਼ਨ ਹਰ ਬੰਦੇ ਲਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।